ਅੰਮ੍ਰਿਤਸਰ ਦਿਹਾਤੀ ਪੁਲਿਸ ਨੂੰ ਦੋ ਵੱਖ ਵੱਖ ਮਾਮਲੇ 'ਚ ਮਿਲੀ ਵੱਡੀ ਕਾਮਯਾਬੀ। ਚੀਫ ਐਡੀਟਰ ਕਮਲਜੀਤ ਸਿੰਘ ਦੀ ਵਿਸ਼ੇਸ਼ ਰਿਪੋਰਟ।
ਯੁੱਧ ਨਸ਼ਿਆਂ ਵਿਰੁੱਧ, ਇਹਦੀ ਲੜੀ ਦੇ ਵਿੱਚ ਅੱਜ ਅੰਮ੍ਰਿਤਸਰ ਦਿਹਾਤੀ ਪੁਲਿਸ ਨੂੰ ਇੱਕ ਬੜੀ ਵੱਡੀ ਕਾਮਯਾਬੀ ਮਿਲੀ ਆ, ਜਿਹਦੇ ਤਹਿਤ ਮਾਨਯੋਗ ਸਾਡੇ ਡੀਜੀ ਸਾਹਿਬ, ਮਾਨਯੋਗ ਸਾਡੇ ਡੀਆਈਜੀ ਸਾਹਿਬ ਸਰਦਾਰ ਸਤਿੰਦਰ ਸਿੰਘ, ਐਸਐਸਪੀ ਸਾਹਿਬ ਸਰਦਾਰ ਮਨਿੰਦਰ ਸਿੰਘ, ਉਹਨਾਂ ਦੀਆਂ ਗਾਈਡਲਾਈਨ ਦੇ ਉੱਤੇ ਡੀਐਸਪੀ ਇੰਦਰਜੀਤ ਸਿੰਘ, ਡੀਐਸਪੀ ਰਾਜਾ ਸਾਂਸੀ ਤੇ ਐਸਐਚਓ ਲੋਪੋਕੇ, ਇਹਨਾਂ ਦੀ ਟੀਮ ਨੂੰ ਇੱਕ ਬਹੁਤ ਵੱਡੀ ਕਾਮਯਾਬੀ ਮਿਲੀ, ਜਿਹੜੀ ਕਿ ਅ, ਇੱਕ ਨੌਂ ਸੌ ਗ੍ਰਾਮ ਆਈਸ ਤੇ ਦੋ ਕਿਲੋ ਹੈਰੋਇਨ ਨਾਲ ਇੱਕ ਦੋਸ਼ੀ ਜਿਹੜਾ ਅਸੀਂ ਗ੍ਰਿਫਤਾਰ ਕੀਤਾ, ਜਿਹਦਾ ਨਾਂ ਹੈਗਾ ਤਨਮਨਦੀਪ ਸਿੰਘ ਪੁੱਤਰ ਧਰਮ ਸਿੰਘ, ਵਾਸੀ ਕੱਕੜ, ਥਾਣਾ ਲੋਪੋਕੇ। ਇਹਦੇ ਕੋਲੋਂ ਇਹ ਨੌਂ ਸੌ ਗ੍ਰਾਮ ਆਈਸ ਤੇ ਦੋ ਕਿਲੋ ਹੈਰੋਇਨ ਜਿਹੜੀ ਆ ਬਰਾਮਦ ਕੀਤੀ ਗਈ ਆ ਔਰ ਇਹਦੇ ਖਿਲਾਫ ਜਿਹੜਾ ਮੁਕੱਦਮਾ ਨੰਬਰ ਬਵੰਜਾ ਡੇਟਡ ਛੇ ਚਾਰ ਪੱਚੀ ਨੂੰ ਅੰਡਰ ਸੈਕਸ਼ਨ ਇੱਕੀ ਸੀ ਇਕਾਹਠ ਪਚਾਸੀ ਐਨਡੀਪੀਐਸ ਐਕਟ ਜਿਹੜਾ ਹੈਗਾ ਦਰਜ ਕੀਤਾ ਗਿਆ। ਔਰ ਇਹ ਬੰਦਾ ਜਿਹੜਾ ਹੀਰੋਇਨ ਹੈਗਾ, ਇਹ ਲਿਆ ਕੇ ਸਪਲਾਈ ਕਿੱਥੋਂ ਲਿਆਈ ਤੇ ਕਿੱਥੇ ਇਹ ਨੇ ਅਗਾਂਹ ਦੇਣੀ ਸੀਗੀ, ਇਹਦੇ ਬਾਰੇ ਜਿਹੜਾ ਹੈਗਾ ਇਹਦੇ ਬੈਕਵਰਡ ਤੇ ਫਾਰਵਰਡ ਲਿੰਕੇਜ ਜਿਹੜੇ ਆ ਉਹ ਖੰਗਾਲੇ ਜਾ ਰਹੇ ਆ। ਔਰ ਇਹਨਾਂ ਨੂੰ ਇਹ ਕਿੱਥੋਂ ਲਿਆ ਕੇ ਲਿਆਉਂਦੇ ਸੀਗੇ, ਜਿਹੜੇ ਵੀ ਇਹ ਦੋਸ਼ੀ ਹੋਣਗੇ ਉਹਨਾਂ ਦੇ ਖਿਲਾਫ ਜਿਹੜੀ ਆ ਜਾਬਤੇ ਮੁਤਾਬਕ ਔਰ ਲਾਅ ਮੁਤਾਬਕ ਜਿਹੜੀ ਆ ਉਹ ਅਗਲੀ ਕਾਰਵਾਈ ਅਮਲ 'ਚ ਲਿਆਂਦੀ ਜਾਊਗੀ। ਇਸੇ ਲੜੀ ਦੇ ਵਿੱਚ ਜਿਹੜਾ ਅਸੀਂ ਇੱਕ ਹੋਰ ਅ, ਮੁਕੱਦਮਾ ਦਰਜ ਕੀਤਾ ਹੈਗਾ, ਜਿਹੜਾ ਇੱਕ ਗਲੌਕ ਪਿਸਟਲ ਨੌਂ ਐਮ ਐਮ ਦਾ, ਇੱਕ ਤੀਹ ਬੋਰ ਦਾ ਪਿਸਟਲ, ਦੋ ਮੈਗਜ਼ੀਨ ਤੇ ਦੋ ਲੱਖ ਪੰਦਰਾਂ ਹਜ਼ਾਰ ਪੰਜ ਸੌ ਰੁਪਈਆ ਜਿਹੜੀ ਆ ਉਹ ਜਾਅਲੀ ਕਰੰਸੀ ਤੇ ਇੱਕ ਮੋਬਾਈਲ ਫੋਨ ਜਿਹੜਾ ਹੈਗਾ ਉਹ ਅਸੀਂ ਫੜਿਆ। ਇਹ ਜਿਹੜਾ ਦੋਸ਼ੀ ਹੈਗਾ, ਇਹ ਹੈਗਾ ਜਰਮਨ ਸਿੰਘ ਅ, ਨੂੰ ਗ੍ਰਿਫਤਾਰ ਕੀਤਾ ਹੈਗਾ ਔਰ ਇਹਦੇ ਖਿਲਾਫ ਜਿਹੜਾ ਮੁਕੱਦਮਾ ਨੰਬਰ ਚੁਹੱਤਰ ਜਿਹੜਾ ਇਹ ਪੰਜ ਚਾਰ ਦੋ ਹਜ਼ਾਰ ਪੱਚੀ ਨੂੰ ਅ, ਜੁਰਮ ਇੱਕ ਸੌ ਇਕਿਆਸੀ ਬੀਐਨਐਸ ਪੱਚੀ ਚੁਰੰਜਾ ਉਨਾਹਠ ਆਰਮਜ਼ ਐਕਟ ਤੱਕ ਦਰਜ ਕੀਤਾ ਗਿਆ ਔਰ ਇਹਦੇ ਕੋਲੋਂ ਇਹ ਜਿਹੜੀ ਰਿਕਵਰੀ ਅਸੀਂ ਕੀਤੀ ਹੈਗੀ ਆ। ਔਰ ਇਹਦੇ ਤੁਹਾਨੂੰ ਮੈਂ ਦੱਸਣਾ ਚਾਹੁੰਦਾ ਵੀ ਇਹਨਾਂ ਜਿਹੜੇ ਦੋਸ਼ੀ ਹੈਗੇ ਆ, ਇਹਨਾਂ ਜਿਹੜਾ ਰਿਕਾਰਡ ਪੜਤਾਲ ਤੋਂ ਜਿਹੜਾ ਇਹ ਅਸੀਂ ਚੈੱਕ ਕੀਤਾ ਵੀ ਇਹਨਾਂ ਦੇ ਖਿਲਾਫ ਪਹਿਲਾਂ ਕੋਈ ਮੁਕੱਦਮਾ ਦਰਜ ਨਹੀਂਗਾ। ਇਹ ਫਰੈਸ਼ ਜਿਹੜੇ ਬੰਦੇ ਹੈਗੇ ਆ ਜਿਹੜਾ ਇਸ ਕੰਮ ਦੇ ਵਿੱਚ ਇਹ ਪਏ ਹੈਗੇ ਆ।
ਸਰ, ਇਹ ਜਿਹੜੀ ਜਾਅਲੀ ਕਰੰਸੀ ਹੈ ਪਾਕਿਸਤਾਨ ਤੋਂ ਆਈ, ਕੋਈ ਲਿੰਕ ਹੈਗਾ ਇਸ ਦਾ ਵੀ ਕੋਈ ਸਾਹਮਣੇ ਆਇਆ?
ਨਹੀਂ, ਉਹ ਅਜੇ ਅਸੀਂ ਤਫਤੀਸ਼ ਕਰ ਰਹੇ ਹਾਂ ਜੀ ਵੀ ਇਹ ਕਰੰਸੀ ਜਿਹੜੀ ਪਾਕਿਸਤਾਨ ਤੋਂ ਆਈ ਹੈ ਕਿ ਇੱਥੋਂ ਬਣਾਈ ਗਈ ਹੈ।
ਹੈ ਕਿੰਨੀ ਕਰੰਸੀ ਹੈ?
ਇਹ ਟੋਟਲ ਕਰੰਸੀ ਜਿਹੜੀ ਹੈਗੀ ਹੈ ਜੀ, ਇਹ ਦੋ ਲੱਖ ਪੰਦਰਾਂ ਹਜ਼ਾਰ ਪੰਜ ਸੌ ਰੁਪਈਆ।
ਮੋਬਾਈਲ ਫੋਨ ਜਿਹੜਾ ਮਿਲਿਆ, ਉਸ ਤੋਂ ਪਤਾ ਲੱਗ ਸਕਿਆ?
ਹਾਂਜੀ, ਉਹਦਾ ਐਨਾਲਿਸਿਸ ਕਰਾ ਰਹੇ ਹਾਂ ਅਸੀਂ। ਉਹਦਾ ਐਨਾਲਿਸਿਸ ਤੋਂ ਸਾਨੂੰ ਪਤਾ ਲੱਗੂਗਾ ਵੀ ਇਹ ਜਾਂ ਤਾਂ ਕਿਤੋਂ ਲੈ ਕੇ ਆਇਆ ਜਾਂ ਇਹਨਾਂ ਨੇ ਆਪ ਕਿਤੇ ਛਾਪੀ ਹੈਗੀ ਆ। ਉਹਦੇ ਬਾਰੇ ਤਫਤੀਸ਼ ਜਿਹੜੀ ਕਰ ਰਹੀ ਆ।
ਮੈਥਾਮਫੀਟਾਮਾਈਨ ਜਿਹੜੀ ਮਿਲੀ ਆ, ਉਹ ਜ਼ਿਆਦਾਤਰ ਵੱਡੀਆਂ ਅ, ਜਿਹੜੇ ਵਾ ਸ਼ਹਿਰਾਂ ਵਿੱਚ ਯੂਜ਼ ਹੁੰਦੀ ਹੈ, ਉਹ ਇੱਥੇ ਬਾਰਡਰ ਏਰੀਆ ਕਿਸ ਤਰੀਕੇ ਨਾਲ ਲੱਗਦਾ ਉਹ ਪਾਕਿਸਤਾਨ ਤੋਂ ਆਈ ਹੋਊ?
ਬਿਲਕੁਲ। ਇਹ ਬਿਲਕੁਲ ਜੀ, ਇਹ ਜਿਹੜੀ ਇਹ ਵੀ ਪਾਕਿਸਤਾਨ ਤੋਂ ਆਈ ਹੈ। ਹੀਰੋਇਨ ਤਾਂ ਜਿਹੜੀ ਪਾਕਿਸਤਾਨ ਤੋਂ ਆਈ ਹੈਗੀ ਆ ਔਰ ਜਿੱਦਾਂ ਤੁਹਾਨੂੰ ਪਤਾ ਹੈਗਾ ਵੀ ਜਿਹੜੀ ਇਹ ਆਈਸ ਹੈਗੀ ਆ, ਇਹ ਆਮ ਤੌਰ ਦੇ ਉੱਤੇ ਜਿਹੜੇ ਵੱਡੇ ਸ਼ਹਿਰਾਂ ਦੇ ਵਿੱਚ ਜਿਹੜੀ ਇਹ ਕੰਜ਼ਿਊਮ ਹੁੰਦੀ ਆ ਔਰ ਇਹ ਰੇਵ ਪਾਰਟੀਆਂ ਜਾਂ ਦੂਜਾ ਤੀਜਾ ਦੇ ਵਿੱਚ ਇਹ ਯੂਜ਼ ਕੀਤੀ ਜਾਂਦੀ ਆ। ਉਹਦੇ ਬਾਰੇ ਵੀ ਜਿਹੜੀ ਆ ਤਫਤੀਸ਼ ਚੱਲ ਰਹੀ ਹੈ।
ਸਰ, ਇਹਦਾ ਕਿੰਨੀ ਕੁ ਮੁੱਲ ਹੋਏਗਾ ਇਹਦਾ?
ਮੈਥਾਮੈਟਿਕਮਾਈਨ ਦਾ।
ਇਹ ਤਾਂ ਐਨਾਲਿਸਿਸ ਉਹਦੇ ਕ- ਕਰਾਂਗੇ ਤੁਹਾਨੂੰ ਵੀ ਇਹਦਾ ਕਿੰਨਾ ਮੁੱਲ ਹੈਗਾ।
ਇਹ ਆਪ ਲੈਂਦਾ ਹੈ ਕਮਲ ਜਿਹੜਾ ਆਈਸ ਲੈਂਦਾ ਕਿ ਹੈਰੋਇਨ ਲੈਂਦਾ ਸੀਗਾ? ਜਿਹੜੀ ਇਹ ਆਈਸ ਮਿਲੀ ਹੈ।
ਨਹੀਂ, ਇਹ ਇਹ ਜਿਹੜੇ ਬੰਦੇ ਆ, ਇਹ ਦੋਨੇ ਇਹਨਾਂ ਚੋਂ ਕੋਈ ਵੀ ਨਸ਼ਾ ਨਹੀਂ ਕਰਦਾ।
ਸਰ, ਵੱਡੀਆਂ ਪਾਰਟੀਆਂ ਜਿਸ ਤਰੀਕੇ ਨਾਲ ਤੁਸੀਂ ਦੱਸਿਆ ਯੂਜ਼ ਹੁੰਦੀ, ਅੰਮ੍ਰਿਤਸਰ 'ਚ ਯੂਜ਼ ਹੋਣੀ ਸੀ ਜਾਂ ਇੱਥੋਂ ਬਾਹਰ ਜਾਣੀ ਸੀ ਪੰਜਾਬ ਦੇ ਵਿੱਚ?
ਵੱਡੇ ਹੋਟਲ।
ਬਿਲਕੁਲ, ਤੁਸੀਂ ਜਿਹੜੀ ਕਹਿ ਰਹੇ ਹੋ ਉਹੀ ਅਸੀਂ ਇਹਨੂੰ ਸਖਤੀ ਨਾਲ ਪੁੱਛਗਿੱਛ ਕਰ ਰਹੇ ਹਾਂ ਵੀ ਇਹ ਜਿਹੜੀ ਆਈਸ ਹੈਗੀ ਆ, ਇਹ ਇੱਥੇ ਕਿਸੇ ਨੂੰ ਸਪਲਾਈ ਕੀਤੀ ਜਾਣੀ ਸੀਗੀ ਜਾਂ ਕਿਸੇ ਹੋਰ ਬਾਹਰਲੇ ਜਿਸੇ ਸਟੇਟ ਦੇ ਵਿੱਚ ਜਾਂ ਬਾਹਰਲੇ ਡਿਸਟ੍ਰਿਕਟ ਦੇ ਵਿੱਚ ਦੇਣੀ ਜਾਣੀ ਸੀ, ਉਹ ਸਾਰਾ ਪਾਰਟ ਆਫ ਇਨਵੈਸਟੀਗੇਸ਼ਨ ਆ।
ਸਰ, ਇਹ ਸੀਆਈਏ ਨੇ ਦਿੱਤਾ ਪਰਚਾ ਜਾਂ ਲੋਕੋ ਕੇ ਥਾਣੇ ਜਿਹੜਾ ਦਿੱਤਾ ਕਿ ਪਰ- ਕਾਰਵਾਈ ਕਿਹੜੇ ਥਾਣੇ ਦੀ ਹੈ?
ਨਹੀਂ, ਇਹ ਜਿਹੜੇ ਪਹਿਲਾ ਪਰਚਾ ਹੈਗਾ ਉਹ ਤਾਂ ਲੋਪੋਕੇ ਦਿੱਤਾ ਹੈਗਾ ਤੇ ਜਿਹੜੀ ਦੂਜੀ ਹੈਗੀ ਆ ਉਹ ਸੀਆਈਏ ਵੱਲੋਂ ਪਰਚਾ ਜੀ।
ਓਕੇ। ਸੀਆਈਏ ਦਾ।
ਸਰ, ਕਿੰਨੇ ਦਿਨ ਦਾ ਰਿਮਾਂਡ ਮਿਲਿਆ ਜੀ?
ਅੱਛਾ ਸਰ, ਜਿਹੜੀ ਨੋਟਾਂ ਦੀ ਕੁਆਲਿਟੀ ਕਿੱਦਾਂ ਦੀ ਸੀ? ਕਾਫੀ ਬਿਹਤਰ ਸੀ?
ਨਹੀਂ, ਕਾਫੀ ਬੈਟਰ ਕੁਆਲਿਟੀ ਹੈ ਜੀ, ਜਿਹੜੇ ਆਪਣੇ ਇਹ ਮਾਰਕੀਟ ਦੇ ਵਿੱਚ ਜਿਹੜੇ ਹੈਗੇ ਆ ਇਹ ਯੂਜ਼ ਹੁੰਦੇ ਆ।
ਅੱਛਾ ਸਰ, ਇਹ ਪਹਿਲੇ ਵੀ ਛਾਪ ਚੁੱਕਾ ਜਾਂ ਪਹਿਲੇ ਵੀ ਸਪਲਾਈ ਕਰ ਚੁੱਕਾ ਲੱਕੀ ਨੂੰ?
ਨਹੀਂ, ਉਹ ਅਸੀਂ ਇਨਵੈਸਟੀਗੇਸ਼ਨ ਕਰ ਰਹੇ ਹਾਂ ਵੀ ਜੇ ਦੋ ਲੱਖ ਪੰਦਰਾਂ ਹਜ਼ਾਰ ਰੁਪਈਆ ਹੀ ਆ, ਬਾਕੀ ਕਿੰਨੀ ਕਰੰਸੀ ਇਹਦੇ ਕੋਲ ਆਈ ਸੀਗੀ ਤੇ ਕਿੰਨੀ ਜਿਹੜੀ ਹੈ ਇਹ ਅੱਗੇ ਮਾਰਕੀਟ 'ਚ ਜਾ ਚੁੱਕੀ ਹੈ।
ਸਰ, ਇਹਨਾਂ ਦੋਨਾਂ ਨੂੰ ਅਦਾਲਤ 'ਚ ਪੇਸ਼ ਕਰਤਾ ਕਰੀ ਸਰ?
ਕਰਤਾ ਜੀ।
ਕਰਤਾ ਸਰ, ਅੱਜ ਕਰਤਾ। ਤਿੰਨ ਦਿਨ ਦਾ
ਸਰ, ਕਿੰਨੇ ਦਿਨ ਦਾ ਰਿਮਾਂਡ ਮਿਲਿਆ
ਇਹਨਾਂ ਤਿੰਨ ਦਿਨ ਦਾ ਰਿਮਾਂਡ ਲਿਆ ਗਿਆ ਜੀ ਇਹਨਾਂ ਰਿਮਾਂਡ ਤੋਂ ਬਾਅਦ ਬਿਲਕੁਲ ਜਿਹੜਾ ਇਹਨਾਂ ਦੀ ਜਿਹੜੀ ਹੈ ਥੋਰਲੀ ਪੁੱਛਗਿੱਛ ਕੀਤੀ ਜਾਊਗੀ ਤੇ ਜੇ ਇਹਨਾਂ ਕੋਲ ਕੋਈ ਹੋਰ ਰਿਕਵਰੀ ਹੁੰਦੀ ਆ, ਉਹਦੇ ਬਾਰੇ ਵੀ ਤੁਹਾਨੂੰ ਜਾਣਕਾਰੀ ਦਿੱਤੀ ਜਾਊਗੀ।
ਦੋਵਾਂ?
ਪ੍ਰੋਸੀਜਰ ਸਰ ਸੇਮ ਹੀ ਹੈ ਜਿਹੜਾ ਹੈਰੋਇਨ ਦਾ ਤੇ ਆਈਸ ਦਾ, ਕਿ ਜਦੋਂ ਇਹਨਾਂ ਦੇ ਸੈਂਪਲ ਚੈੱਕ ਹੁੰਦੇ ਆ, ਇਹ ਸੇਮ ਪ੍ਰੋਸੀਜਰ ਦੇ ਨਾਲ ਚੈੱਕ ਹੋਣਗੇ,
ਬਿਲਕੁਲ ਜੀ, ਇਹ ਐਫਐਸਐਲ ਨੂੰ ਜਾਊਗੀ ਜੀ।
ਓਕੇ।
ਐਫਐਸਐਲ ਨੂੰ ਜਾਊਗੀ, ਐਫਐਸਐਲ ਨੂੰ ਜਾ ਕੇ ਬਿਲਕੁਲ ਜਿਹੜਾ ਪ੍ਰੋਸੀਜਰ ਸੇਮ ਹੈਗਾ।
ਸਰ, ਕਿੰਨੀ ਕਾਮਯਾਬੀ ਸਮਝੋਗੇ ਕਿ ਐਡਾ ਵੱਡਾ ਨੈਟਵਰਕ ਹੈ ਜੀ?
ਆਈਸ ਜਿਹੜੀ ਬਿਲਕੁਲ।
ਬਿਲਕੁਲ ਜੀ, ਜਿਹੜਾ ਆਈਸ ਜਿਹੜੀ ਹੈਗੀ ਆ ਮਿਲਣਾ ਬੜਾ ਵੱਡਾ ਹੀ ਕਾਮਯਾਬੀ ਆ ਅੰਮ੍ਰਿਤਸਰ ਦਿਹਾਤੀ ਪੁਲਿਸ ਦੀ ਇਹ ਵੀ ਇਹ ਜਿਹੜੀ ਆ ਨੌ ਸੌ ਕਿਲੋ ਦੇ ਲਾਗੇ ਚਾਗੇ ਹੀ ਹੋ ਗਈ ਹੈਗੀ ਆ ਇਹ। ਔਰ ਇਹਨੂੰ ਅਹ, ਜਿੱਦਾਂ ਤੁਹਾਨੂੰ ਮੈਂ ਪਹਿਲਾਂ ਦੱਸਿਆ ਵੀ ਇਹ ਵੱਡੇ ਸ਼ਹਿਰਾਂ ਦੇ ਵਿੱਚ ਯੂਜ਼ ਹੁੰਦੀ ਹੈਗੀ ਆ, ਇੱਥੇ ਇਹ ਇਹਨਾਂ ਨੇ ਕਿੱਥੇ ਦੇਣੀ ਸੀ, ਕਿੱਥੋਂ ਆਈ ਇਹਨਾਂ ਕੋਲੋਂ, ਉਹ ਸਾਰੀਆਂ ਚੀਜ਼ਾਂ ਜਿਹੜੀਆਂ ਉਹ ਇਨਵੈਸਟੀਗੇਸ਼ਨ ਦਾ ਪਾਰਟ ਹੈਗੀਆਂ।